ਇਹ ਗੱਲਬਾਤ ਅਸੀਂ ਕਰ ਲੈਂਦੇ ਹਾਂ, ਵਕੀਲ ਸਾਹਿਬ ਸਾਡੇ ਨਾਲ ਮੌਜੂਦ ਨੇ। ਵਕੀਲ ਸਾਹਿਬ, ਕੀ ਤੱਥ ਪੇਸ਼ ਕੀਤੇ ਨੇ?
ਆਈਡੀ ਸਿੱਧੀਆਂ ਕਰ, ਮਾਣਾ ਇੱਧਰ ਕਰ।
ਦੋ ਦਿਨ ਦਾ ਹੋਰ ਰਿਮਾਂਡ ਦਿੱਤਾ ਗਿਆ ਹੈ।
ਉਹਨਾਂ ਨੇ ਕਿਹਾ ਜੀ ਆਪਣਾ ਸਾਨੂੰ ਦੋ ਤੇ ਚਾਰ ਤਰੀਕ ਦੀ ਸੀਸੀਟੀਵੀ ਫੁਟੇਜ ਜਿਹੜੀ ਹੈ ਸ਼੍ਰੋਮਣੀ ਪ੍ਰਬੰਧਕ ਕਮੇਟੀ ਕੋਲੋਂ ਨਹੀਂ ਮਿਲੀ, ਅਸੀਂ ਦੁਬਾਰਾ ਨੋਟਿਸ ਕੀਤਾ ਵਾ।
ਠੀਕ ਹੈ। ਹੂੰ ਹੂੰ
ਪਰ ਸ਼੍ਰੋਮਣੀ ਕਮੇਟੀ, ਅਸੀਂ ਇਹ ਕਿਹਾ ਵੀ ਇਹਨਾਂ ਨੂੰ ਆਲਰੇਡੀ ਸਾਨੂੰ ਰਸੀਟ ਜਿਹੜੀ ਮੀਡੀਆ 'ਚ ਰਿਲੀਜ਼ ਕਰ ਚੁੱਕੀ ਆ ਤੇ ਸਾਰੀ ਕਹਿੰਦੇ ਕਿ ਅਸੀਂ ਜਿਹੜੀ ਸੀਸੀਟੀਵੀ ਫੁਟੇਜ ਦੇ ਦਿੱਤੀ ਆ। ਇਹ ਸਾਰੀਆਂ ਗਰਾਊਂਡ ਜਿਹੜੀਆਂ ਨਵੀਆਂ ਤੋਂ ਨਵੀਆਂ ਬਣਾ ਲੈਂਦੇ ਨੇ। ਇਹ ਐਸਜੀਪੀਸੀ ਦਾ ਤੇ ਜਿਹੜਾ ਹੈਗਾ ਵਾ ਇਨਵੈਸਟੀਗੇਟਿੰਗ ਏਜੰਸੀ ਦਾ ਮਸਲਾ ਹੈਗਾ। ਇਹ 'ਚ ਨਰਾਇਣ ਸਿੰਘ ਕੋਲੋਂ ਕੁਝ ਨਹੀਂ ਕਰਾਉਣਾ ਹੈਗਾ। ਨੋ ਇੰਜਰੀ ਕੇਸ ਆ, ਰਿਕਵਰੀ ਆਲਰੇਡੀ ਹੋ ਚੁੱਕੀ ਆ। ਇੱਕ ਉਹ ਧਰਮ ਸਿੰਘ ਨਵੇਂ ਅਕਿਊਜ਼ ਨੂੰ ਜਿਹੜਾ ਉਹ ਨੋਮੀਨੇਟ ਕੀਤਾ ਹੋਇਆ ਵਾ, ਉਹਦੇ ਬਾਰੇ ਇਹਨਾਂ ਨੇ ਕਿਹਾ ਕਿ ਧਰਮ ਸਿੰਘ ਨੂੰ ਜਿਹੜਾ ਕਰਨਾ। ਹੁਣ ਧਰਮ ਸਿੰਘ ਅਸੀਂ ਕਿਹਾ ਵੀ ਜੇ ਨਾ ਫੜਿਆ ਗਿਆ, ਮੰਨ ਲਓ ਕਿਤੇ ਅਬਰੋਡ ਚਲ ਗਿਆ ਜਾਂ ਕਿਤੇ ਨਹੀਂ ਆ, ਨਰਾਇਣ ਸਿੰਘ ਦਾ ਉਦਾਂ ਫਿਰ ਪੁਲਿਸ ਰਿਮਾਂਡ ਹੀ ਕਰ ਲਈ ਜਾਓਗੇ ਫਿਰ। ਇਹ ਦੋ ਦਿਨ ਦਾ ਰਿਮਾਂਡ ਮਿਲਿਆ ਜੀ।
ਸਰ, ਅੱਜ ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ? ਕੁਝ ਰਿਕਵਰੀ ਕਰਨੀ ਹੈ ਕਿ ਕਿਉਂ ਰਿਮਾਂਡ ਬਾਰ ਬਾਰ?
ਉਹਨਾਂ ਨੇ ਰਿਮਾਂਡ ਦਾ ਇਹੀ ਤੁਹਾਨੂੰ ਦੱਸ ਰਿਹਾ ਕਿ ਉਹਨਾਂ ਨੇ ਕਿਹਾ ਕਿ ਸਾਨੂੰ ਸੀਸੀਟੀਵੀ ਫੁਟੇਜ ਨਹੀਂ ਮਿਲੀ ਜਿਹੜੀ ਹੈਗੀ ਦੋ ਤੇ ਚਾਰ ਤਰੀਕ ਦੀ ਐਸਜੀਪੀਸੀ ਦੇ ਕੋਲੋਂ ਸੀਸੀਟੀਵੀ ਫੁਟੇਜ ਨਹੀਂ ਮਿਲੀ। ਇਸ ਕਰਕੇ ਉਹਨਾਂ ਨੇ ਜਿਹੜਾ ਹੈਗਾ ਵਾ ਪੰਜ ਦਿਨ ਦਾ ਰਿਮਾਂਡ ਮੰਗਿਆ ਸੀ, ਦੋ ਦਿਨ ਦਾ ਰਿਮਾਂਡ ਮਿਲਿਆ। ਸੋਮਵਾਰ ਨੂੰ ਦੁਬਾਰਾ ਜਿਹੜਾ ਉਹਨਾਂ ਨੇ ਪੇਸ਼ ਕਰਨਾ ਜੀ।
ਸੋ ਇਹ ਸਨ
ਲੇਕਿਨ ਲਗਾਤਾਰ ਹੀ ਬਾਰ-ਬਾਰ ਰਿਮਾਂਡ ਮੰਗਿਆ ਜਾ ਰਿਹਾ, ਕਿਹਾ ਜਾ ਰਿਹਾ ਕਿ ਹਥਿਆਰ ਬਰਾਮਦ ਕੀਤੇ ਜਾਣਗੇ, ਪਾਕਿਸਤਾਨ ਨਾਲ ਲਿੰਕ ਦੱਸੇ ਜਾ ਰਹੇ ਸਨ। ਕੀ ਕਿੰਨੀ ਕੁ ਸੱਚਾਈ ਹੈ ਸਾਹਮਣੇ ਬਾਅਦ ਚੋਂ?
ਉਹ ਉਹ ਇਹ ਕੋਈ ਇਹਦੇ ਵਿੱਚ ਸੱਚਾਈ ਨਹੀਂ ਹੈ, ਬਸ ਇੱਕ।
ਕਿੰਨੇ ਦਿਨ ਦਾ ਫਿਰ ਤੋਂ ਰਿਮਾਂਡ ਮਿਲਿਆ?
ਨਰਾਇਣ ਸਿੰਘ ਚੌੜਾ ਦਾ ਅੱਜ ਦੋ ਦਿਨ ਦਾ ਪੁਲਿਸ ਰਿਮਾਂਡ ਹੋਰ ਸਾਨੂੰ ਮਿਲਿਆ ਹੈ।
ਸਰ, ਤੁਹਾਡੇ ਵੱਲੋਂ ਸਰ ਅੱਜ ਕੀ ਪੱਖ ਰੱਖਿਆ ਗਿਆ ਸੀ?
ਬਸ ਦੋਨਾਂ ਧਿਰਾਂ ਨੇ, ਪ੍ਰੋਸੀਕਿਊਸ਼ਨ ਔਰ ਡਿਫੈਂਸ ਨੇ, ਦੋਨਾਂ ਨੇ ਆਪੋ ਆਪਣੇ ਅਹ, ਜਿਹੜੇ ਰੱਖੇ ਆ, ਉਹ ਦੋਨਾਂ ਦੀ ਬਹਿਸ ਹੋਈ ਹੈ ਤੇ ਬਹਿਸ ਹੋਣ ਤੋਂ ਬਾਅਦ ਜੱਜ ਸਾਹਿਬ ਨੇ ਜਿਹੜਾ ਉਹ ਦੋ ਦਿਨ ਦਾ ਪੁਲਿਸ ਰਿਮਾਂਡ ਸਾਨੂੰ ਦਿੱਤਾ।
ਸਰ, ਨਰਾਇਣ ਸਿੰਘ ਚੌੜਾ ਵੱਲੋਂ ਸਰ ਕੋਈ ਖੁਲਾਸਾ ਕੀਤਾ ਗਿਆ ਵੱਡਾ ਇਸ ਤਰ੍ਹਾਂ ਕੋਈ ਪਿਛਲੀ ਵਾਰ?
ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਤੇ ਹਰ ਚੀਜ਼ ਡਿਸਕਲੋਜ਼ ਨਹੀਂ ਕੀਤੀ ਜਾਂਦੀ। ਇਨਵੈਸਟੀਗੇਸ਼ਨ ਸਾਡੀ ਗੋਇੰਗ ਔਨ ਹੈ, ਪ੍ਰਗਤੀ ਤੇ ਹੈ ਤੇ ਜਦੋਂ ਕਨਕਲੂਡ ਹੋ ਜੂਗਾ ਤੁਹਾਨੂੰ ਦੱਸ ਦਿੱਤਾ ਜਾਊਗਾ।
ਠੀਕ ਸਰ।